ਪ੍ਰਾਚੀਨ ਗਿਆਨ, ਆਧੁਨਿਕ ਸਿਹਤ, ਆਯੁਰਵੇਦ ਦੁਆਰਾ ਸ਼ੂਗਰ ਦਾ ਡੂੰਘਾ ਵਿਸ਼ਲੇਸ਼ਣ ਅਤੇ ਹੱਲ। ਅਜੋਕੇ ਦੌਰ ਵਿੱਚ ਜਿੱਥੇ ਸ਼ੂਗਰ ਇੱਕ ਵਿਸ਼ਵ ਵਿਆਪੀ ਮਹਾਮਾਰੀ ਬਣ ਚੁੱਕੀ ਹੈ, ਮਨੁੱਖੀ ਸਿਹਤ ਲਈ ਇਹ ਸਭ ਤੋਂ ਵੱਡੀਆਂ ਚੁਣੌਤੀਆਂ ਵਿੱਚੋਂ ਇੱਕ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਹਜ਼ਾਰਾਂ ਸਾਲ ਪਹਿਲਾਂ, ਜਦੋਂ ਕੋਈ ਆਧੁਨਿਕ ਲੈਬੋਰੇਟਰੀ ਨਹੀਂ ਸੀ, ਭਾਰਤ ਦੇ ਪ੍ਰਾਚੀਨ ਆਯੁਰਵੇਦ ਆਚਾਰੀਆਂ ਨੇ ਇਸ ਬਿਮਾਰੀ ਦੇ ਲੱਛਣਾਂ, ਕਾਰਨਾਂ ਅਤੇ ਇਲਾਜ ਨੂੰ ਬਹੁਤ ਬਰੀਕੀ ਨਾਲ ਸਮਝ ਲਿਆ ਸੀ। ਆਯੁਰਵੇਦ ਦੇ ਵਿੱਚ ਇਸ ਨੂੰ ਪ੍ਰਮੇਹ ਅਤੇ ਇਸ ਦੀ ਗੰਭੀਰ ਅਵਸਥਾ ਨੂੰ ਮਧੂਮੇਹ ਕਿਹਾ ਗਿਆ ਹੈ। ਇਹ ਵੀਡੀਓ ਤੁਹਾਨੂੰ ਆਯੁਰਵੇਦ ਦੇ ਉਸੇ ਪ੍ਰਾਚੀਨ ਗਿਆਨ ਭੰਡਾਰ ਵਿੱਚ ਲੈ ਕੇ ਜਾਵੇਗਾ, ਜੋ ਅੱਜ ਵੀ ਸ਼ੂਗਰ ਨੂੰ ਕੰਟਰੋਲ ਕਰਨ ਲਈ ਸਭ ਤੋਂ ਸਾਰਥਕ ਸਿੱਧ ਹੋ ਰਿਹਾ ਹੈ। ਪ੍ਰਮੇਹ ਅਤੇ ਮਧੂਮੇਹ ਸ਼ਬਦਾਂ ਦੇ ਅਰਥ ਅਤੇ ਪਿਛੋਕੜ। ਆਯੁਰਵੇਦ ਦੇ ਗ੍ਰੰਥਾਂ ਜਿਵੇਂ ਕਿ ਚਰਕ ਸੰਹਿਤਾ ਅਤੇ ਸੁਸ਼ਰੁਤ ਸੰਹਿਤਾ ਵਿੱਚ ਸ਼ੂਗਰ ਦਾ ਵਰਣਨ ਬਹੁਤ ਵਿਸਥਾਰ ਨਾਲ ਮਿਲਦਾ ਹੈ। ਸੰਸਕ੍ਰਿਤ ਸ਼ਬਦ ਪ੍ਰਮੇਹ ਦਾ ਅਰਥ ਹੈ ਬਹੁਤ ਜ਼ਿਆਦਾ ਮਾਤਰਾ ਵਿੱਚ ਅਤੇ ਬਾਰ-ਬਾਰ ਪਿਸ਼ਾਬ ਆਉਣਾ। ਜਦੋਂ ਇਹ ਬਿਮਾਰੀ ਵਿਗੜ ਜਾਂਦੀ ਹੈ ਤਾਂ ਇਹ ਮਧੂਮੇਹ ਦਾ ਰੂਪ ਧਾਰ ਲੈਂਦੀ ਹੈ। ਮਧੂ ਦਾ ਅਰਥ ਹੈ ਸ਼ਹਿਦ। ਰਿਸ਼ੀ ਮੁਨੀਆਂ ਨੇ ਦੇਖਿਆ ਸੀ ਕਿ ਇਸ ਰੋਗ ਵਿੱਚ ਪਿਸ਼ਾਬ ਸ਼ਹਿਦ ਵਰਗਾ ਮਿੱਠਾ ਅਤੇ ਕਸੈਲਾ ਹੋ ਜਾਂਦਾ ਹੈ, ਜਿਸ ਕਾਰਨ ਕੀੜੀਆਂ ਇਸ ਵੱਲ ਆਕਰਸ਼ਿਤ ਹੁੰਦੀਆਂ ਹਨ। ਇਹ ਨਿਰੀਖਣ ਅੱਜ ਦੇ ਗਲਾਈਕੋਸ਼ੂਰੀਆ ਦੇ ਸਿਧਾਂਤ ਨਾਲ ਬਿਲਕੁਲ ਮੇਲ ਖਾਂਦਾ ਹੈ। ਬਿਮਾਰੀ ਦੀ ਜੜ੍ਹ ਸਾਡੀ ਜੀਵਨ ਸ਼ੈਲੀ। ਆਯੁਰਵੇਦ ਸਪਸ਼ਟ ਕਰਦਾ ਹੈ ਕਿ ਸ਼ੂਗਰ ਕੋਈ ਅਚਾਨਕ ਹੋਣ ਵਾਲੀ ਬਿਮਾਰੀ ਨਹੀਂ ਹੈ, ਸਗੋਂ ਇਹ ਸਾਡੀਆਂ ਗਲਤੀਆਂ ਦਾ ਨਤੀਜਾ ਹੈ। ਆਚਾਰੀਆ ਚਰਕ ਨੇ ਇਸ ਦੇ ਮੁੱਖ ਕਾਰਨਾਂ ਨੂੰ ਬਹੁਤ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ, ਜੋ ਅੱਜ ਦੀ ਟਾਈਪ ਟੂ ਡਾਇਬਟੀਜ਼ ਦੇ ਕਾਰਨਾਂ ਦੀ ਹੂਬਹੂ ਤਸਵੀਰ ਪੇਸ਼ ਕਰਦੇ ਹਨ। ਨੰਬਰ ਇੱਕ, ਆਸਿਆ ਸੁਖਮ, ਲੰਬੇ ਸਮੇਂ ਤੱਕ ਨਰਮ ਗੱਦਿਆਂ ਤੇ ਬੈਠੇ ਰਹਿਣਾ ਜਾਂ ਸਰੀਰਕ ਹਰਕਤ ਨਾ ਕਰਨਾ। ਨੰਬਰ ਦੋ, ਸਵਪਨ ਸੁਖਮ, ਬਹੁਤ ਜ਼ਿਆਦਾ ਸੌਣਾ, ਖਾਸ ਕਰਕੇ ਦਿਨ ਵੇਲੇ ਸੌਣਾ, ਇਹ ਕਫ ਦੋਸ਼ ਨੂੰ ਸਿੱਧਾ ਵਧਾਉਂਦਾ ਹੈ। ਨੰਬਰ ਤਿੰਨ, ਖੁਰਾਕ ਸੰਬੰਧੀ ਗਲਤੀਆਂ, ਦੁੱਧ ਅਤੇ ਦਹੀਂ ਦਾ ਜ਼ਿਆਦਾ ਸੇਵਨ, ਨਵਾਂ ਅਨਾਜ ਜੋ ਪਚਣ ਵਿੱਚ ਭਾਰੀ ਹੁੰਦਾ ਹੈ, ਗੁੜ ਅਤੇ ਮਠਿਆਈਆਂ ਦਾ ਅੰਨ੍ਹੇਵਾਹ ਸੇਵਨ। ਨੰਬਰ ਚਾਰ, ਕਫ ਦੀ ਪ੍ਰਧਾਨਤਾ। ਇਹ ਸਾਰੇ ਕਾਰਨ ਸਰੀਰ ਵਿੱਚ ਕਫ ਦੋਸ਼ ਵਧਾਉਂਦੇ ਹਨ, ਜੋ ਚਰਬੀ ਅਤੇ ਮਾਸ ਨੂੰ ਦੂਸ਼ਿਤ ਕਰਕੇ ਬਿਮਾਰੀ ਪੈਦਾ ਕਰਦਾ ਹੈ। ਦੋਸ਼ਾਂ ਦਾ ਵਿਗਿਆਨ, ਕਫ ਤੋਂ ਵਾਤ ਤੱਕ ਦਾ ਸਫ਼ਰ। ਪ੍ਰਮੇਹ ਮੂਲ ਰੂਪ ਵਿੱਚ ਇੱਕ ਤ੍ਰਿਦੋਸ਼ਜ ਵਿਕਾਰ ਹੈ, ਭਾਵ ਇਸ ਵਿੱਚ ਵਾਤ, ਪਿੱਤ ਅਤੇ ਕਫ ਤਿੰਨੋਂ ਸ਼ਾਮਲ ਹੁੰਦੇ ਹਨ, ਪਰ ਸ਼ੁਰੂਆਤ ਹਮੇਸ਼ਾ ਕਫ ਦੋਸ਼ ਦੇ ਵਿਗੜਨ ਨਾਲ ਹੁੰਦੀ ਹੈ। ਸ਼ੁਰੂਆਤੀ ਪੜਾਅ: ਵਧਿਆ ਹੋਇਆ ਕਫ ਸਰੀਰ ਦੇ ਤਰਲ ਪਦਾਰਥਾਂ ਅਤੇ ਚਰਬੀ ਨੂੰ ਦੂਸ਼ਿਤ ਕਰਦਾ ਹੈ, ਜਿਸ ਨਾਲ ਪਿਸ਼ਾਬ ਸੰਬੰਧੀ ਸਮੱਸਿਆਵਾਂ ਸ਼ੁਰੂ ਹੁੰਦੀਆਂ ਹਨ। ਅੰਤਿਮ ਪੜਾਅ, ਮਧੂਮੇਹ। ਜਦੋਂ ਰੋਗ ਪੁਰਾਣਾ ਹੋ ਜਾਂਦਾ ਹੈ ਤਾਂ ਸਰੀਰਕ ਧਾਤੂਆਂ ਕਮਜ਼ੋਰ ਹੋ ਜਾਂਦੀਆਂ ਹਨ, ਤਾਂ ਵਾਤ ਦੋਸ਼ ਭਾਰੂ ਹੋ ਜਾਂਦਾ ਹੈ। ਆਯੁਰਵੇਦ ਅਨੁਸਾਰ ਸਾਰੇ ਪ੍ਰਮੇਹ ਅੰਤ ਵਿੱਚ ਮਧੂਮੇਹ ਵਿੱਚ ਬਦਲ ਜਾਂਦੇ ਹਨ, ਜੇਕਰ ਉਹਨਾਂ ਦਾ ਇਲਾਜ ਨਾ ਕੀਤਾ ਜਾਵੇ। ਇਹ ਅਵਸਥਾ ਅੱਜ ਦੀ ਗੰਭੀਰ ਸ਼ੂਗਰ ਅਤੇ ਇਨਸੂਲਿਨ ਦੀ ਕਮੀ ਨਾਲ ਮੇਲ ਖਾਂਦੀ ਹੈ। ਸ਼ੂਗਰ ਦੇ ਵੀਹ ਰੂਪ, ਇੱਕ ਡੂੰਘੀ ਝਾਤ। ਆਯੁਰਵੇਦ ਨੇ ਪਿਸ਼ਾਬ ਦੇ ਰੰਗ, ਗੰਧ ਅਤੇ ਗੁਣਾਂ ਦੇ ਆਧਾਰ ਤੇ ਇਸ ਬਿਮਾਰੀ ਨੂੰ ਵੀਹ ਕਿਸਮਾਂ ਵਿੱਚ ਵੰਡਿਆ ਹੈ। ਇਹ ਵਰਗੀਕਰਨ ਰੋਗ ਦੀ ਸਹੀ ਸਥਿਤੀ ਨੂੰ ਸਮਝਣ ਲਈ ਬਹੁਤ ਜ਼ਰੂਰੀ ਹੈ। ਨੰਬਰ ਇੱਕ, ਕਫਜ ਪ੍ਰਮੇਹ, ਦਸ ਕਿਸਮਾਂ, ਇਲਾਜ ਯੋਗ। ਇਹ ਸ਼ੁਰੂਆਤੀ ਅਵਸਥਾ ਹੈ। ਇਸ ਵਿੱਚ ਸ਼ਾਮਲ ਹਨ ਉਕਦਮੇਹ, ਪਾਣੀ ਵਰਗਾ ਸਾਫ਼ ਪਿਸ਼ਾਬ, ਇਕਸ਼ੂਮੇਹ, ਗੰਨੇ ਦੇ ਰਸ ਵਰਗਾ ਮਿੱਠਾ ਪਿਸ਼ਾਬ, ਸ਼ੁਕਲਮੇਹ, ਆਟੇ ਵਰਗਾ ਚਿੱਟਾ ਪਿਸ਼ਾਬ। ਹੋਰ ਕਿਸਮਾਂ: ਸਾਂਦਰਮੇਹ, ਗਾੜਾ, ਸਾਂਦਰ ਪ੍ਰਸਾਦਮੇਹ, ਸ਼ੁਕਰਮੇਹ, ਸ਼ੀਤਮੇਹ, ਸ਼ਨੈਰਮੇਹ, ਲਾਲਾਮੇਹ, ਲਾਰ ਵਰਗਾ ਅਤੇ ਸ਼ਿਕਤਾਮੇਹ, ਰੇਤ ਵਰਗਾ। ਨੰਬਰ ਦੋ, ਪਿਤਜ ਪ੍ਰਮੇਹ, ਛੇ ਕਿਸਮਾਂ, ਕੰਟਰੋਲ ਯੋਗ।
ਇਹ ਅਵਸਥਾ ਜਲਣ ਅਤੇ ਇਨਫੈਕਸ਼ਨ ਨਾਲ ਜੁੜੀ ਹੁੰਦੀ ਹੈ। ਹਰਿਦਰਾਮੇਹ, ਹਲਦੀ ਵਰਗਾ ਪੀਲਾ ਪਿਸ਼ਾਬ। ਰਕਤਮੇਹ, ਪਿਸ਼ਾਬ ਵਿੱਚ ਖੂਨ ਆਉਣਾ। ਹੋਰ ਕਿਸਮਾਂ: ਕਸ਼ਾਰਮੇਹ, ਕਾਲਮੇਹ, ਨੀਲਮੇਹ ਅਤੇ ਮੰਜਿਸ਼ਠਾਮੇਹ। ਨੰਬਰ ਤਿੰਨ, ਵਾਤਜ ਪ੍ਰਮੇਹ, ਚਾਰ ਕਿਸਮਾਂ। ਅਸਾਧਿ ਯਾਨੀ ਮੁਸ਼ਕਲ, ਇਹ ਸਭ ਤੋਂ ਗੰਭੀਰ ਅਵਸਥਾ ਹੈ। ਮਧੂਮੇਹ, ਸ਼ਹਿਦ ਵਰਗਾ ਮਿੱਠਾ ਅਤੇ ਕਸੈਲਾ ਪਿਸ਼ਾਬ। ਮੱਜਾ ਮੇਹ, ਪਿਸ਼ਾਬ ਵਿੱਚ ਮੱਜਾ ਯਾਨੀ ਬੋਨ ਮੈਰੋ ਆਉਣਾ। ਵਸਾ ਮੇਹ, ਚਰਬੀ ਵਾਲਾ ਪਿਸ਼ਾਬ। ਓਜ ਮੇਹ, ਸਰੀਰ ਦੀ ਸ਼ਕਤੀ ਦਾ ਨਿਕਲਣਾ। ਇਲਾਜ ਦੀ ਰਣਨੀਤੀ, ਹਰ ਮਰੀਜ਼ ਲਈ ਵੱਖਰਾ ਰਾਹ। ਆਯੁਰਵੇਦ ਹਰ ਮਰੀਜ਼ ਨੂੰ ਇੱਕੋ ਦਵਾਈ ਨਹੀਂ ਦਿੰਦਾ। ਇਲਾਜ ਮਰੀਜ਼ ਦੀ ਸਰੀਰਕ ਬਣਤਰ ਤੇ ਨਿਰਭਰ ਕਰਦਾ ਹੈ। ਨੰਬਰ ਇੱਕ, ਸ਼ਥੂਲ ਪ੍ਰਮੇਹੀ, ਮੋਟੇ ਮਰੀਜ਼। ਇਹਨਾਂ ਵਿੱਚ ਕਫ ਅਤੇ ਚਰਬੀ ਜ਼ਿਆਦਾ ਹੁੰਦੀ ਹੈ। ਇਹਨਾਂ ਲਈ ਅਪਤਰਪਣ ਜਾਣੀ ਕਿ ਡੀ ਨਰਿਸ਼ਮੈਂਟ ਜਾਂ ਸ਼ੋਧਨ ਚਿਕਿਤਸਾ ਕੀਤੀ ਜਾਂਦੀ ਹੈ, ਤਾਂ ਜੋ ਸਰੀਰ ਵਿੱਚੋਂ ਵਾਧੂ ਦੋਸ਼ ਬਾਹਰ ਕੱਢੇ ਜਾ ਸਕਣ। ਨੰਬਰ ਦੋ, ਕ੍ਰਿਸ਼ ਪ੍ਰਮੇਹੀ, ਪਤਲੇ ਕਮਜ਼ੋਰ ਮਰੀਜ਼। ਇਹਨਾਂ ਵਿੱਚ ਵਾਤ ਜ਼ਿਆਦਾ ਹੁੰਦਾ ਹੈ। ਇਹਨਾਂ ਲਈ ਸੰਤਰਪਣ ਜਾਣੀ ਕਿ ਨਰਿਸ਼ਮੈਂਟ ਚਿਕਿਤਸਾ ਜ਼ਰੂਰੀ ਹੈ, ਤਾਂ ਜੋ ਸਰੀਰ ਦੀ ਤਾਕਤ ਬਣੀ ਰਹੇ। ਪੰਚਕਰਮ, ਸਰੀਰ ਦੀ ਅੰਦਰੂਨੀ ਸਫਾਈ। ਪੁਰਾਣੀ ਸ਼ੂਗਰ ਅਤੇ ਮੋਟਾਪੇ ਵਾਲੇ ਮਰੀਜ਼ਾਂ ਲਈ ਪੰਚਕਰਮ ਵਰਦਾਨ ਹੈ। ਵਮਨ, ਕਫ ਨੂੰ ਬਾਹਰ ਕੱਢਣ ਲਈ। ਵਿਰੇਚਨ, ਪਿੱਤ ਅਤੇ ਜਿਗਰ ਦੀ ਸਫਾਈ ਲਈ, ਜੋ ਬਲੱਡ ਸ਼ੂਗਰ ਘਟਾਉਣ ਵਿੱਚ ਮਦਦਗਾਰ ਹੈ। ਬਸਤੀ, ਵਾਤਜ ਪ੍ਰਮੇਹ ਵਿੱਚ ਤੇਲ ਅਤੇ ਕਾੜੇ ਦਾ ਅਨੀਮਾ ਦਿੱਤਾ ਜਾਂਦਾ ਹੈ। ਰਸੋਈ ਤੋਂ ਕਲੀਨਿਕ ਤੱਕ ਔਸ਼ਧੀਆਂ ਅਤੇ ਖੁਰਾਕ। ਚਮਤਕਾਰੀ ਜੜੀ ਬੂਟੀਆਂ। ਆਯੁਰਵੇਦ ਵਿੱਚ ਕਈ ਅਜਿਹੀਆਂ ਜੜੀ ਬੂਟੀਆਂ ਹਨ ਜੋ ਵਿਗਿਆਨਕ ਤੌਰ ਤੇ ਸ਼ੂਗਰ ਲਈ ਲਾਭਦਾਇਕ ਸਾਬਤ ਹੋਈਆਂ ਹਨ। ਨਿਸ਼ਾ ਮਲਕੀ, ਹਲਦੀ ਅਤੇ ਆਂਵਲੇ ਦਾ ਮਿਸ਼ਰਣ, ਇਹ ਸ਼ੂਗਰ ਲਈ ਸਭ ਤੋਂ ਉੱਤਮ ਮੰਨਿਆ ਗਿਆ ਹੈ। ਇਹ ਇਨਸੂਲਿਨ ਪ੍ਰਤੀਰੋਧ ਨੂੰ ਘਟਾਉਂਦਾ ਹੈ। ਗੁੜਮਾਰ, ਇਸ ਨੂੰ ਸ਼ੂਗਰ ਦਾ ਦੁਸ਼ਮਣ ਕਿਹਾ ਜਾਂਦਾ ਹੈ। ਇਹ ਮਿੱਠਾ ਖਾਣ ਦੀ ਇੱਛਾ ਨੂੰ ਖਤਮ ਕਰਦਾ ਹੈ ਅਤੇ ਪੈਂਕਰੀਆਸ ਨੂੰ ਤਾਕਤ ਦਿੰਦਾ ਹੈ। ਜਾਮਣ ਅਤੇ ਕਰੇਲਾ, ਇਹ ਬਲੱਡ ਸ਼ੂਗਰ ਨੂੰ ਕੁਦਰਤੀ ਤੌਰ ਤੇ ਘਟਾਉਂਦੇ ਹਨ। ਵਿਜੇਸਾਰ, ਇਸ ਦੀ ਲੱਕੜੀ ਦੇ ਗਲਾਸ ਵਿੱਚ ਪੀਤਾ ਪਾਣੀ ਸ਼ੂਗਰ ਕੰਟਰੋਲ ਕਰਦਾ ਹੈ। ਸ਼ਾਸਤਰੀ ਯੋਗ, ਗੰਭੀਰ ਮਾਮਲਿਆਂ ਲਈ ਵਿਸ਼ੇਸ਼ ਦਵਾਈਆਂ ਵਰਤੀਆਂ ਜਾਂਦੀਆਂ ਹਨ। ਚੰਦਰ ਪ੍ਰਭਾਵਟੀ, ਪਿਸ਼ਾਬ ਸੰਬੰਧੀ ਸਮੱਸਿਆਵਾਂ ਅਤੇ ਮੈਟਾਬੋਲਿਜ਼ਮ ਸੁਧਾਰਨ ਲਈ ਪ੍ਰਭਾਵਸ਼ਾਲੀ ਹੈ। ਵਸੰਤ ਕੁਸੁਮਾਕਰ ਰਸ, ਇਹ ਇੱਕ ਮਹਾ ਰਸਾਇਣ ਹੈ ਜਿਸ ਵਿੱਚ ਸੋਨਾ ਅਤੇ ਮੋਤੀ ਵਰਗੀਆਂ ਭਸਮਾਂ ਹੁੰਦੀਆਂ ਹਨ। ਇਹ ਸ਼ੂਗਰ ਕਾਰਨ ਹੋਣ ਵਾਲੀ ਅੱਖਾਂ ਦੀ ਕਮਜ਼ੋਰੀ ਅਤੇ ਨਸਾਂ ਦੀ ਕਮਜ਼ੋਰੀ ਤੋਂ ਬਚਾਉਂਦਾ ਹੈ। ਖੁਰਾਕ, ਜੌਂ ਅਤੇ ਪਰਹੇਜ਼। ਆਯੁਰਵੇਦ ਅਨੁਸਾਰ ਖੁਰਾਕ ਹੀ ਦਵਾਈ ਹੈ। ਕੀ ਖਾਈਏ? ਜੌਂ। ਜੌਂ ਸ਼ੂਗਰ ਦੇ ਮਰੀਜ਼ਾਂ ਲਈ ਸਭ ਤੋਂ ਵਧੀਆ ਅਨਾਜ ਹੈ। ਇਸ ਤੋਂ ਇਲਾਵਾ ਪੁਰਾਣੇ ਚੌਲ, ਮੂੰਗੀ ਦੀ ਦਾਲ, ਕੁਲਥੀ, ਕਰੇਲਾ, ਮੇਥੀ ਅਤੇ ਸਹਿਜਨ ਦਾ ਸੇਵਨ ਕਰਨਾ ਚਾਹੀਦਾ ਹੈ। ਕੀ ਨਾ ਖਾਈਏ? ਦਹੀਂ, ਨਵਾਂ ਅਨਾਜ, ਗੁੜ, ਮਠਿਆਈਆਂ, ਤਲਿਆ ਹੋਇਆ ਭੋਜਨ ਅਤੇ ਦਿਨ ਵੇਲੇ ਸੌਣਾ ਸਖਤ ਮਨਾ ਹੈ। ਦਿਨਚਰਿਆ ਅਤੇ ਯੋਗ, ਜੀਵਨ ਜਿਉਣ ਦਾ ਤਰੀਕਾ। ਦਵਾਈਆਂ ਦੇ ਨਾਲ-ਨਾਲ ਰੋਜ਼ਾਨਾ ਦੀ ਰੂਟੀਨ ਜਾਣੀ ਕਿ ਦਿਨਚਰਿਆ ਵਿੱਚ ਬਦਲਾਅ ਬਹੁਤ ਜ਼ਰੂਰੀ ਹੈ। ਵਿਆਮ ਜਾਣੀ ਕਿ ਐਕਸਰਸਾਈਜ਼। ਆਚਾਰਿਆ ਸੁਸ਼ਰੁਤ ਨੇ ਸ਼ੂਗਰ ਦੇ ਮਰੀਜ਼ਾਂ ਲਈ ਸਖਤ ਮਿਹਨਤ ਦੀ ਸਲਾਹ ਦਿੱਤੀ ਹੈ। ਰੋਜ਼ਾਨਾ ਤੇਜ਼ ਸੈਰ ਅਤੇ ਕਸਰਤ ਕਫ ਨੂੰ ਘਟਾਉਂਦੀ ਹੈ। ਯੋਗ, ਮੰਡੂਕ ਆਸਣ, ਅਰਧ ਮਤਸੇਂਦਰ ਆਸਣ, ਪਸ਼ਚਿਮੋਤਾਨ ਆਸਣ ਅਤੇ ਸੂਰਿਆ ਨਮਸਕਾਰ ਪੈਂਕਰੀਆਸ ਨੂੰ ਉਤੇਜਿਤ ਕਰਦੇ ਹਨ ਅਤੇ ਮੈਟਾਬੋਲਿਜ਼ਮ ਵਧਾਉਂਦੇ ਹਨ। ਸਿੱਟਾ, ਆਯੁਰਵੇਦ ਵਿੱਚ ਸ਼ੂਗਰ ਦਾ ਇਲਾਜ ਸਿਰਫ ਬਲੱਡ ਸ਼ੂਗਰ ਨੂੰ ਘਟਾਉਣਾ ਨਹੀਂ ਹੈ, ਸਗੋਂ ਪੂਰੇ ਸਰੀਰ ਨੂੰ ਨਰੋਆ ਕਰਨਾ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਕਿਵੇਂ ਆਹਾਰ, ਜੌਂ, ਹਲਦੀ, ਵਿਹਾਰ, ਕਸਰਤ, ਯੋਗ ਅਤੇ ਔਸ਼ਧ ਚੰਦਰ ਪ੍ਰਭਾਵਟੀ, ਵਸੰਤ ਕੁਸੁਮਾਕਰ ਰਸ ਦੇ ਸੁਮੇਲ ਨਾਲ ਅਸੀਂ ਇਸ ਗੰਭੀਰ ਬਿਮਾਰੀ ਤੇ ਜਿੱਤ ਪ੍ਰਾਪਤ ਕਰ ਸਕਦੇ ਹਾਂ। ਆਧੁਨਿਕ ਵਿਗਿਆਨ ਵੀ ਅੱਜ ਆਯੁਰਵੇਦ ਦੇ ਇਹਨਾਂ ਸਿਧਾਂਤਾਂ ਦੀ ਪੁਸ਼ਟੀ ਕਰ ਰਿਹਾ ਹੈ, ਜੋ ਸਾਬਤ ਕਰਦਾ ਹੈ ਕਿ ਪ੍ਰਾਚੀਨ ਭਾਰਤੀ ਵਿਗਿਆਨ ਅੱਜ ਵੀ ਓਨਾ ਹੀ ਸਾਰਥਕ ਹੈ। ਇਹ ਵੀਡੀਓ ਜਾਣਕਾਰੀ ਲਈ ਹੈ। ਇਲਾਜ ਲਈ ਹਮੇਸ਼ਾ ਕਿਸੇ ਯੋਗ ਵੈਦ ਦੀ ਸਲਾਹ ਲਵੋ। ਬਹੁਤ ਬਹੁਤ ਧੰਨਵਾਦ।